ਕਸ਼ਮੀਰੀ ਪੰਡਤਾਂ ਨੇ ਆਖਿਆ, ਸਤਿਗੁਰੂ ਮਹਾਰਾਜ, ਸਾਡੀਆਂ ਬਾਹਾਂ ਟੁੱਟ ਗਈਆਂ ਨੇ, ਸਾਡਾ ਸਰੀਰ ਹੀ ਰਹਿ ਗਿਆ ਹੈ, ਇਸ ਸਰੀਰ ਦੇ ਵਿੱਚ ਜ਼ਮੀਰ ਨਹੀਂ ਰਹਿਣ ਦਿੱਤੀ, ਅਸੀਂ ਵੇਖਦੇ ਹਾਂ ਪਰ ਜ਼ਬਾਨ ਬੋਲ ਨਹੀਂ ਸਕਦੀ, ਅਸੀਂ ਮਹਿਸੂਸ ਕਰ ਸਕਦੇ ਹਾਂ, ਅੱਖ ਚੋਂ ਅੱਥਰੂ ਵਹਾ ਨਹੀਂ ਸਕਦੇ, ਕਿਰਪਾ ਕਰੋ ਤੁਹਾਡੇ ਦਰ ਤੇ ਆਏ ਹਾਂ। ਸਤਿਗੁਰੂ ਮਹਾਰਾਜ ਜੀ ਨੇ ਆਖਿਆ, ਜੇ ਤੁਸੀਂ ਆਪਣੀਆਂ ਬਾਹਾਂ ਦੇ ਬਲ ਨੂੰ ਵਿਸਾਰ ਚੁੱਕੇ, ਭੁੱਲ ਚੁੱਕੇ ਹੋ, ਤਾਂ ਮੈਂ ਆਪਣੀ ਬਾਂਹ ਦਾ ਬਲ ਜਿਹੜਾ ਤੁਹਾਡੀ ਬਾਂਹ ਫੜ ਕੇ ਤੁਹਾਡੇ ਸਰੀਰ 'ਚ ਭੇਜ ਦਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਆਪਣੀ ਬਾਂਹ ਦੇ ਨਾਲ ਤੁਹਾਡੀ ਬਾਂਹ ਫੜ ਕੇ, ਜਿਹੜਾ ਗੁਰਮੁਖ ਜੇਤੂ ਹੋਵੇ ਨਾ ਕਿਸੇ ਚੀਜ਼ ਵਿੱਚ, ਕਿਸੇ ਇਵੈਂਟ ਵਿੱਚ, ਕਿਸੇ ਮੈਚ ਵਿੱਚ ਜਿੱਤਿਆ ਹੋਵੇ, ਦੂਜਾ ਬੰਦਾ ਉਹਦੀ ਬਾਂਹ ਫੜ ਕੇ ਤਾਂ ਚੁੱਕਦਾ ਕਿ ਜਿੱਤ ਗਿਆ। ਸਤਿਗੁਰੂ ਮਹਾਰਾਜ ਕਹਿੰਦੇ, ਮੈਂ ਤੁਹਾਡੀ ਬਾਂਹ ਫੜ ਕੇ ਉੱਚੀ ਕਰਾਂਗਾ ਕਿ ਤੁਹਾਡੇ ਵਿੱਚ ਜਾਨ ਹੈ, ਅਜੇ ਤੁਸੀਂ ਮਰੇ ਨਹੀਂ, ਤੁਸੀਂ ਜਿਉਂਦਿਆਂ ਵਿੱਚ ਹੋ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਦੋਵੇਂ ਬਾਹਾਂ ਖੋਲ੍ਹ ਕੇ ਉਹਨਾਂ ਪੰਡਤਾਂ ਦਾ, ਉਹਨਾਂ ਬ੍ਰਾਹਮਣਾਂ ਦਾ ਸਤਿਕਾਰ ਕੀਤਾ। ਇਹ ਬੋਲ ਪ੍ਰਚਲਿਤ ਹੋਏ, ਬਾਹੇ ਜਿਨ੍ਹਾਂ ਦੀ ਪਕਰੀਐ, ਸਿਰ ਦੀਜੈ ਬਾਹੇ ਨਾ ਛੋੜੀਏ। ਉਹ ਨਿਰਬਲ ਹੋਈਆਂ ਬਾਹਾਂ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਬਲ ਭਰਿਆ, ਸੀਸ ਦੇ ਦਿੱਤਾ, ਪਰ ਪਾਤਸ਼ਾਹ ਨੇ ਉਹਨਾਂ ਦੀ ਬਾਂਹ ਨਹੀਂ ਛੱਡੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਐਸੇ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਦਰ ਤੇ ਆਪਾਂ ਝੁਕ ਰਹੇ ਹਾਂ, ਜਦੋਂ ਆਪਾਂ ਨਤਮਸਤਕ ਹੁੰਨੇ ਹਾਂ, ਸਭ ਤੋਂ ਪਹਿਲਾਂ ਸਾਨੂੰ ਜਾਣਨਾ ਚਾਹੀਦਾ ਕਿ ਸਾਡਾ ਗੁਰੂ ਸਭ ਤੋਂ ਵੱਡਾ ਹੈ। ਉਹ ਨਹੀਂ ਇੱਥੇ ਮੱਥਾ ਟੇਕ ਕੇ ਸ਼ੰਕਾ ਮਨ ਵਿੱਚ ਰੱਖਣਾ ਕਿ ਪਤਾ ਨਹੀਂ ਮਹਾਰਾਜ ਨੇ ਮੇਰਾ ਕੰਮ ਕਰਨਾ ਹੈ ਕਿ ਨਹੀਂ ਕਰਨਾ, ਪਤਾ ਨਹੀਂ ਇੱਥੇ ਸ਼ਕਤੀ ਹੈਗੀ ਹੈ ਕਿ ਨਹੀਂ ਹੈਗੀ। ਕਥਾ ਆਰੰਭ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਆਵਾਜ਼ ਜਾ ਰਹੀ ਹੈ, ਸੇਵਾ ਅੱਧਾ ਘੰਟਾ ਘੱਟ ਕਰ ਲਿਓ, ਬਾਣੀਆਂ ਦੇ ਜਾਪ ਵਿੱਚੋਂ ਇੱਕ ਬਾਣੀ ਘੱਟ ਪੜ੍ਹ ਲਿਓ। ਗੁਰਮੁਖ ਪਿਆਰਿਓ, ਸੰਗਤ ਦਸ ਮਿੰਟ ਘੱਟ ਕਰ ਲਿਓ, ਪਰ ਆਪਣੇ ਗੁਰੂ ਤੇ ਕਦੀ ਸ਼ੰਕਾ ਨਹੀਂ ਜੇ ਕਰਨਾ। ਜਿਹੜਾ ਸ਼ੰਕਾ ਕਰ ਜਾਂਦਾ ਉਹਦਾ ਬਹੁਤਾ ਪੜ੍ਹਿਆ ਵੀ ਜਿਹੜਾ ਐਵੇਂ ਹੀ ਚਲਿਆ ਜਾਂਦਾ ਹੈ। ਸਤਿਗੁਰੂ ਮਹਾਰਾਜ ਨੇ ਸਭ ਤੋਂ ਪਹਿਲਾਂ ਜਦੋਂ ਸਿੱਖ ਜੈਕਾਰਾ ਛੱਡਦੇ ਨਾ, ਬਾਂਹ ਉੱਚੀ ਕਰਕੇ ਕਹਿਣਾ ਕਿ ਮੇਰੇ ਗੁਰੂ ਵਰਗਾ ਕੋਈ ਨਹੀਂ। ਜਿਹੜਾ ਇਹ ਗੱਲ ਕਹਿ ਲੈਂਦਾ, ਘੱਟ ਪੜ੍ਹ ਲਿਓ, ਲੇਟ ਘੰਟਾ ਉੱਠ ਖਲੋਵੇ, ਉਹਦੇ ਕੋਲ ਸੰਗਤ ਘੱਟ ਹੋ ਜੇ, ਉਹ ਨਾ ਵੀ ਆਵੇ ਤੇ ਉਹ ਚੱਲ ਜਾਂਦਾ ਹੈ। ਤੇ ਜਿਹੜਾ ਸਾਰਾ ਦਿਨ ਇੱਥੇ ਬਹਿ ਕੇ ਤੇ ਮੁੜ ਕੇ ਆਪਾਂ ਇੱਧਰ ਉੱਧਰ ਕਹਿੰਦੇ ਫਿਰਨਾ ਕਿ ਮੇਰਾ ਕੰਮ ਹੀ ਉਹ ਡੇਰੇ ਜਾ ਕੇ ਬਣਿਆ ਹੈ, ਮਹਾਰਾਜ ਕਹਿੰਦੇ ਤੇਰੇ ਨਾਲੋਂ ਵੱਡਾ ਗੁਰੂ ਨਿੰਦਕ ਹੀ ਕੋਈ ਨਹੀਂ।
ਉਹਨਾਂ ਡੇਰਿਆਂ ਨੇ ਗੁਰਮੁਖੋ ਕੁਝ ਨਹੀਂ ਦੇਣਾ। ਮੈਂ ਇੱਕ ਵੀਡੀਓ ਜਾਰੀ ਕੀਤੀ ਸੀ, ਜਿਨ੍ਹਾਂ ਡੇਰਿਆਂ ਪਿੱਛੇ ਲੱਗ ਕੇ ਬੋਲਦੇ ਨਾ ਗੁਰੂ ਨੂੰ, ਉਹਨਾਂ ਡੇਰਿਆਂ ਧੇਲਾ ਨਹੀਂ ਦੇਣਾ ਸਾਨੂੰ। ਤੇ ਜਿਸ ਗੁਰੂ ਦੇ ਵਾਸਤੇ ਬੋਲਦੇ, ਉਸ ਗੁਰੂ ਨੇ ਸੀਸ ਦੀ ਵੀ ਪਰਵਾਹ ਨਹੀਂ ਕੀਤੀ। ਆਖੋ ਸਤਨਾਮ ਸ੍ਰੀ। ਉਹ ਐਸੇ ਗੁਰੂ ਦੇ ਚਰਨਾਂ 'ਚ ਝੁਕ ਰਹੇ ਹਾਂ। ਕਦੀ ਵੀ ਸ਼ੰਕਾ ਨਹੀਂ ਕਰਨਾ, ਆਪਣੇ ਕੰਮ ਪਹਿਲ ਦੇ ਆਧਾਰ ਤੇ ਹੋਣੇ ਨੇ। ਸਿੱਖਾਂ ਦੇ ਕਾਰਜ ਹੋਣੇ, ਸਿੱਖਾਂ ਤੰਦਰੁਸਤੀਆਂ ਮੰਗਣੀਆਂ, ਸਿੱਖ ਬਾਦਸ਼ਾਹ ਨੇ, ਪਰ ਆਪਣੇ ਗੁਰੂ ਤੇ ਗੁਰਮੁਖੋ ਕਦੀ ਸ਼ੰਕਾ ਨਹੀਂ ਕਰਨਾ।